ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਅਰਬੀ। ਅਰਬੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਅਰਬੀ ਆਪਾਂ ਨਾ ਛਿੱਲ ਲਈ ਸੀ, ਛਿੱਲ ਕੇ ਇੱਕ ਵਾਰੀ ਧੋ ਕੇ ਇਹਨੂੰ ਸੁਕਾ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਨਾ ਇਹਦੀਆਂ ਲੰਮੀਆਂ ਲੰਮੀਆਂ ਫਾੜੀਆਂ ਕੱਟ ਕਰ ਲਾਂਗੇ ਇਸ ਤਰ੍ਹਾਂ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਲੰਮੀਆਂ ਵੀ ਕਰ ਸਕਦੇ ਹੋ ਤੇ ਗੋਲ ਵੀ ਕਰ ਸਕਦੇ ਹੋ ਇਸ ਤਰ੍ਹਾਂ। ਹੁਣ ਆਪਾਂ ਇੱਕ ਵਾਰੀ ਇਹਨੂੰ ਕਟਿੰਗ ਕਰਕੇ ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ। ਫਿਰ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ। ਫਾੜੀਆਂ ਨਾ ਜ਼ਿਆਦਾ ਬਰੀਕ ਕਰਨੀਆਂ ਜਾਂ ਨਾ ਜ਼ਿਆਦਾ ਮੋਟੀਆਂ ਕਰਨੀਆਂ। ਦੇਖ ਸਕਦੇ ਹੋ ਜੀ ਤੁਸੀਂ, ਆਪਾਂ ਅਰਬੀ ਦੀਆਂ ਫਾੜੀਆਂ ਕਰ ਲਈਆਂ, ਚੀਰ ਲਈ ਅਰਬੀ, ਵਿੱਚ ਹੀ ਆਪਾਂ ਗੋਲ ਕਰ ਲਈਆਂ, ਵਿੱਚ ਹੀ ਆਪਾਂ ਲੰਮੀਆਂ, ਦੋਨੇ ਤਰ੍ਹਾਂ ਦੀਆਂ ਫਾੜੀਆਂ ਕਰ ਲਈਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੋ ਤਿੰਨ ਪਾਣੀ ਬਦਲ ਬਦਲ ਕੇ ਧੋਵਾਂਗੇ। ਧੋ ਕੇ ਜਿਹੜਾ ਇਹਦੀ ਕੂਲਾ ਪਣ ਜਾਂ ਚਿੱਟਾ ਪਣ ਜਿਹਾ ਹੋਊਗਾ, ਸਾਰਾ ਕੱਢ ਕੇ ਫਿਰ ਇਹਨੂੰ ਸੁਕਾ ਕੇ ਫਿਰ ਬਣਾਉਣੇ ਆ। ਅਰਬੀ ਨਾ ਆਪਾਂ ਧੋ ਕੇ ਚੰਗੀ ਤਰ੍ਹਾਂ ਕੱਪੜੇ ਨਾਲ ਪੂੰਝ ਕੇ ਇਸ ਤਰ੍ਹਾਂ ਸੁੱਕੀ ਕਰ ਲਿਆ, ਕਿਉਂਕਿ ਆਪਾਂ ਇਹਨੂੰ ਕਰਨਾ ਫਰਾਈ, ਤੇ ਨਹੀਂ ਤਾਂ ਫਿਰ ਇਹਨੇ ਨਾ ਪਾਣੀ ਜਿਹਾ ਹੋਊ ਵਿੱਚ ਤੇ ਫਿਰ ਛਣ ਛਣ ਜਿਹੀ ਹੋਊ ਪਾਣੀ ਦੀ, ਤੇ ਫਿਰ ਪੱਕਣਾ ਨਹੀਂ ਚੰਗੀ ਤਰ੍ਹਾਂ। ਤੇ ਚੰਗੀ ਤਰ੍ਹਾਂ ਆਪਾਂ ਸੁਕਾ ਲਿਆ ਇਹਨੂੰ, ਥੋੜ੍ਹੀ ਦੇਰ ਪੱਖੇ ਥੱਲੇ ਰੱਖਤਾ ਸੀ। ਚੰਗੀ ਤਰ੍ਹਾਂ ਆਪਣੀ ਅਰਬੀ ਹੈ ਜਿਹੜੀ ਸੁੱਕ ਗਈ, ਤਿੰਨ ਚਾਰ ਵਾਰੀ ਧੋ ਲਈ ਸੀ ਇਹਨੂੰ, ਕੂਲਾ ਪਣ ਜਿਹਾ ਸੀਗਾ ਜਿਹੜਾ ਸਾਰਾ ਕੱਢ ਦਿੱਤਾ ਇਹਦਾ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਫਰਾਈ। ਪਹਿਲਾਂ ਆਪਾਂ ਅਰਬੀ ਫਰਾਈ ਕਰਾਂਗੇ, ਬਾਅਦ ਚ ਤੜਕਾ ਲਾਵਾਂਗੇ। ਹੁਣ ਆਪਾਂ ਕੜਾਹੀ ਗੈਸ ਤੇ ਰੱਖ ਲਈ, ਉਹਦੇ ਵਿੱਚ ਤੇਲ ਪਾ ਲਿਆ। ਤੇਲ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਪਾਇਆ ਕਿਉਂਕਿ ਫਰਾਈ ਕਰਨ ਵਾਸਤੇ ਤੇਲ ਜ਼ਿਆਦਾ ਲੱਗਦਾ। ਜੇ ਆਪਾਂ ਸਿੰਪਲ ਬਣਾਉਣੀ ਹੋਵੇ ਫਿਰ ਤੇਲ ਘੱਟ ਲੱਗਦਾ। ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚਾ ਜਵੈਣ ਦਾ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਸਾਰੀ ਅਰਬੀ। ਇਸ ਤਰ੍ਹਾਂ ਨਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਹਿਲਾ ਕੇ ਹੁਣ ਇਹਨੂੰ ਦਸ ਪੰਦਰਾਂ ਮਿੰਟ ਪੱਕਣ ਦਾਂਗੇ, ਜਿੰਨੀ ਦੇਰ ਆਪਣੀ ਅਰਬੀ ਹੈ ਜਿਹੜੀ ਉਹ ਪੂਰੀ ਸੌਫਟ ਪੋਲੀ ਨਹੀਂ ਹੋ ਜਾਂਦੀ, ਰਿੱਝ ਨਹੀਂ ਜਾਂਦੀ। ਤੇ ਇੱਕ ਦੋ ਵਾਰੀ ਵਿੱਚ ਦੀ ਇਹਨੂੰ ਹਿਲਾ ਦਾਂਗੇ। ਥੋੜ੍ਹਾ ਜਿਹਾ ਗੈਸ ਆਪਾਂ ਘੱਟ ਕਰ ਦਾਂਗੇ।
ਹੁਣ ਨਾ ਚੰਗੀ ਤਰ੍ਹਾਂ ਸਾਰੀ ਸਬਜ਼ੀ ਅਰਬੀ ਹੈ ਜਿਹੜੀ ਆਪਣੀ ਤੇਲ ਦੇ ਵਿੱਚ ਮਿਕਸ ਹੋ ਗਈ। ਤੜਕਾ ਲਾਉਣ ਵੇਲੇ ਆਪਾਂ ਘੱਟ ਤੇਲ ਪਾਵਾਂਗੇ। ਇਸ ਤਰ੍ਹਾਂ ਹੁਣ ਨਾ ਇਹਨੂੰ ਢੱਕ ਦਾਂਗੇ। ਢੱਕਣ ਨਾਲ ਨਾ ਥੋੜ੍ਹੀ ਜਿਹੀ ਛੇਤੀ ਪੱਕ ਜਾਊਗੀ। ਇਸ ਤਰ੍ਹਾਂ ਢੱਕ ਦਿੰਦੇ ਹਾਂ। ਤੇ ਹੁਣ ਤੁਹਾਨੂੰ ਦਸ ਪੰਜ ਮਿੰਟਾਂ ਤੱਕ ਦਿਖਾਵਾਂਗੇ ਕਿਸ ਤਰ੍ਹਾਂ ਬਣ ਜੂਗੀ ਉਦੋਂ। ਆਪਣੀ ਅਰਬੀ ਨੂੰ ਜੀ ਭੁੱਜ ਰਹੀ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ ਤੇ ਹੁਣ ਆਪਾਂ ਦੇਖਦੇ ਹਾਂ। ਇੱਕ ਵਾਰੀ ਮੈਂ ਵਿੱਚ ਦੀ ਦੇਖ ਗਈ ਸੀ। ਹੁਣ ਆਪਾਂ ਨਾ ਇਸ ਤਰ੍ਹਾਂ ਇੱਕ ਫਾੜੀ ਕੱਢ ਕੇ ਇਹਨੂੰ ਥਾਲੀ ਦੇ ਵਿੱਚ ਰੱਖ ਕੇ ਨਾ ਚਮਚੇ ਨਾਲ ਆਪਾਂ ਇਸ ਤਰ੍ਹਾਂ ਕੱਟ ਕੇ ਦੇਖ ਲਾਂਗੇ ਵੀ ਇਸ ਤਰ੍ਹਾਂ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਰਿੱਝ ਗਈ ਆ। ਦੇਖੋ, ਅੰਦਰ ਤੱਕ ਰਿੱਝ ਗਈ ਆਪਣੀ ਅਰਬੀ ਹੈ ਜਿਹੜੀ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਗੈਸ ਕਰ ਦਿੱਤਾ ਆਪਾਂ ਬੰਦ। ਹੁਣ ਆਪਾਂ ਜਿਹੜੀ ਸਾਰੀ ਅਰਬੀ ਆ, ਉਹਨੂੰ ਥਾਲੀ ਦੇ ਵਿੱਚ ਕੱਢ ਲਾਂਗੇ। ਫਿਰ ਆਪਾਂ ਲਾਵਾਂਗੇ ਇਹਨੂੰ ਤੜਕਾ। ਤੜਕਾ ਵੀ ਇਸੇ ਤੇਲ ਦੇ ਵਿੱਚ ਹੀ ਲਾਵਾਂਗੇ। ਜੇ ਜ਼ਿਆਦਾ ਹੋਇਆ ਤੇਲ, ਆਪਾਂ ਕੱਢ ਦਾਂਗੇ ਇਹਦੇ ਚੋਂ। ਆਪਾਂ ਹੁਣ ਨਾ ਗੈਸ ਔਨ ਕਰ ਦਿੱਤਾ ਤੇ ਉਹਦੇ ਚ ਤੇਲ ਥੋੜ੍ਹਾ ਜਿਹਾ ਜ਼ਿਆਦਾ ਸੀ, ਥੋੜ੍ਹਾ ਜਿਹਾ ਕੱਢ ਲਿਆ ਤੇਲ। ਅੱਧਾ ਕੁ ਚਮਚਾ ਪਾਵਾਂਗੇ ਆਪਾਂ ਇਸ ਜੀਰੇ ਦਾ। ਤੇ ਇੰਨੇ ਸਾਰੇ ਪਿਆਜ਼ ਆ ਜੀ ਬਰੀਕ ਕੱਟੇ ਹੋਏ। ਇਕੱਲੇ ਪਿਆਜ਼ ਹੀ ਪਾਵਾਂਗੇ ਆਪਾਂ, ਟਮਾਟਰ ਵਗੈਰਾ ਨਹੀਂ ਪਾਉਂਦੇ। ਤੇ ਦੋ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਉਨੀ ਦੇਰ ਭੁੰਨਾਂਗੇ ਜਿੰਨੀ ਦੇਰ ਇਹ ਹਲਕੇ ਬਰਾਊਨ ਨਹੀਂ ਹੁੰਦੇ। ਇਸ ਤਰ੍ਹਾਂ ਬਣਾਓਗੇ ਨਾ ਤੁਸੀਂ ਸਬਜ਼ੀ, ਬਹੁਤ ਟੇਸਟੀ ਬਣੂਗੀ, ਮਸਾਲੇਦਾਰ, ਚਟਪਟੀ ਤੇ ਕਰਾਰੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ ਜੀ ਆਪਣੇ। ਚਾਰ ਪੰਜ ਮਿੰਟ ਆਪਾਂ ਭੁੰਨਾਂਗੇ ਜੀ ਗੰਢਿਆਂ ਨੂੰ।
ਜਿੰਨੀ ਦੇਰ ਆਪਾਂ ਮਸਾ ਆਪਣਾ ਮਸਾਲਾ ਭੁੱਜਦਾ, ਉਨੀ ਦੇਰ ਆਪਾਂ ਲੂਣ ਮਿਰਚ ਤਿਆਰ ਕਰ ਲੈਂਦੇ ਇਹਦੇ ਵਾਸਤੇ। ਆਪਾਂ ਨੇ ਇੱਕ ਕੌਲੀ ਲੈ ਲਈ, ਇਹਦੇ ਵਿੱਚ ਪਾਵਾਂਗੇ ਲਾਲ ਮਿਰਚ। ਹੁਣ ਆਪਾਂ ਕੌਲੀ ਵਿੱਚ ਪਾਵਾਂਗੇ ਮਿਰਚਾਂ, ਸਵਾਦ ਅਨੁਸਾਰ ਪਾ ਸਕਦੇ ਹੋ ਤੁਸੀਂ। ਮਸਾਲਾ, ਹਲਦੀ, ਸਾਰੀਆਂ ਚੀਜ਼ਾਂ ਨੂੰ ਨਾ ਇਹਦੇ ਵਿੱਚ ਇਸ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਜਿਹਾ ਪਾ ਦਾਂਗੇ ਪਾਣੀ। ਪਾਣੀ ਪਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਘੋਲ ਲਾਂਗੇ ਇਹਨਾਂ ਨੂੰ। ਤੇ ਚੰਗੀ ਤਰ੍ਹਾਂ ਘੋਲ ਬਣਾ ਲਿਆ ਇਹਦਾ। ਪਿਆਜ਼ ਆਪਣੇ ਭੁੱਜ ਗਏ। ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਆਪਾਂ ਲੂਣ। ਲੂਣ ਪਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਲੂਣ ਆਪਾਂ ਪਾ ਦਿੱਤਾ ਸੀ ਤੇ ਹੁਣ ਆਪਾਂ ਜਿਹੜਾ ਮਸਾਲਾ ਨਾ ਘੋਲਿਆ ਹੋਇਆ ਇਹ ਪਾ ਦਾਂਗੇ। ਥੋੜਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ। ਕੌਲੀ ਇਸ ਤਰ੍ਹਾਂ ਚੰਗੀ ਤਰ੍ਹਾਂ ਧੋ ਕੇ ਪਾ ਦਿੱਤੀ। ਹੁਣ ਇਹਨੂੰ ਇੱਕ ਡੇਢ ਮਿੰਟ ਲਈ ਭੁੰਨਾਂਗੇ। ਮਸਾਲਾ ਇੱਕ ਦੋ ਮਿੰਟਾਂ ਵਾਸਤੇ ਆਪਾਂ ਭੁੰਨ ਲਿਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਅਰਬੀ ਫਰਾਈ ਕੀਤੀ ਹੋਈ। ਅਰਬੀ ਨੂੰ ਪਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਆਪਾਂ ਮਿਕਸ ਕਰਕੇ ਤੇ ਦੋ ਮਿੰਟ ਲਈ ਸੇਕ ਲਵਾਵਾਂਗੇ, ਤਾਂ ਕਿ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਅਰਬੀ ਦੇ ਵਿੱਚ ਰਚ ਜੇ। ਚੰਗੀ ਤਰ੍ਹਾਂ ਆਪਾਂ ਮਸਾਲਾ ਜਿਹੜਾ ਮਿਕਸ ਕਰ ਦਿੱਤਾ। ਹੁਣ ਦੋ ਮਿੰਟਾਂ ਵਾਸਤੇ ਇਹਨੂੰ ਸੇਕ ਲਵਾਵਾਂਗੇ।
ਹੁਣ ਦੋ ਤਿੰਨ ਮਿੰਟ ਹੋ ਗਏ ਜੀ ਆਪਣੀ ਸਬਜ਼ੀ ਨੂੰ ਬਣਦੀ ਨੂੰ। ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਮਸਾਲੇਦਾਰ। ਆਹ ਦੇਖ ਸਕਦੇ ਹੋ ਜੀ ਤੁਸੀਂ, ਆਪਣੀ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਇਸ ਤਰ੍ਹਾਂ ਬਣੀ ਆ, ਕਰਾਰੀ ਤੇ ਚਟਪਟੀ। ਨਾ ਹੀ ਆਪਾਂ ਜ਼ਿਆਦਾ ਮਸਾਲੇ ਐਡ ਕੀਤੇ ਆ, ਘਰ ਦੇ ਮਸਾਲੇ ਪਾਏ ਆ ਸਾਰੇ, ਨਾ ਕੋਈ ਜ਼ਿਆਦਾ ਬਾਜ਼ਾਰ ਵਾਲੀਆਂ ਚੀਜ਼ਾਂ ਨਹੀਂ ਪਾਈਆਂ ਤੇ ਨਾ ਹੀ ਚਿਪਚਿਪੀ ਜਿਹੀ ਬਣੀ ਆ। ਮੇਰੀ ਵੀਡੀਓ ਦੇਖ ਕੇ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਜੇ ਕੋਈ ਹੋਰ ਵੀ ਰੈਸਪੀ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਬਣਾ ਕੇ ਦੱਸਾਂਗੇ ਤੁਹਾਨੂੰ ਜ਼ਰੂਰ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹਨੂੰ ਤੁਸੀਂ ਭਾਵੇਂ ਰੋਟੀ ਨਾਲ ਖਾਓ, ਭਾਵੇਂ ਪਰੌਂਠੇ ਨਾਲ ਖਾਓ, ਭਾਵੇਂ ਤੰਦੂਰੀ ਰੋਟੀ ਨਾਲ ਖਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ ਜੀ। ਠੀਕ ਹੈ ਜੀ।